ਬਾਈ ਜੀ, ਆਹ ਸਰਪੰਚੀ ਦੀਆਂ ਚੋਣਾਂ ਚੱਲ ਰਹੀਆਂ ਨਾ ਹੁਣ, ਇਹ ਜਿਹੜੇ ਸਾਰੀਆਂ ਲਿਸਟਾਂ ਲੱਗੀਆਂ ਇਹ ਸਰਪੰਚਾਂ ਵਾਸਤੇ ਆ ਅਤੇ ਮੈਂਬਰਾਂ ਵਾਸਤੇ। ਜਿਹੜੇ ਜਿਹੜੇ ਪਿੰਡਾਂ ਨੇ ਤਲਵੰਡੀ ਹਲਕੇ ਦੇ ਪਿੰਡਾਂ ਨੇ ਭਰੀਆਂ ਸੀ ਪੋਸਟਾਂ ਦੀਆਂ, ਸਰਪੰਚੀ ਦੇ ਕਾਗਜ਼ ਫਾਰਮ ਅਤੇ ਮੈਂਬਰੀ ਦੇ ਫਾਰਮ ਭਰੇ ਸੀ, ਉਹ ਲਿਸਟਾਂ ਨੇ ਇਹ। ਇਹ ਲਿਸਟਾਂ ਸਾਰੇ ਪਿੰਡਾਂ ਦੀਆਂ ਤਾਂ ਨਹੀਂ ਹੈਗੀਆਂ ਮੇਰੇ ਕੋਲ ਆਈਆਂ, ਅਤੇ ਕੁਛ ਪਿੰਡਾਂ ਦੀਆਂ ਜਿਹੜੇ ਤਲਵੰਡੀ ਹਲਕੇ 'ਚ ਪੈਂਦੇ ਆ ਉਹਨਾਂ ਦੀਆਂ ਇਹ ਲਿਸਟਾਂ। ਇਹ ਆਪਦੇ ਆਪਦੇ ਪਿੰਡਾਂ ਦੀਆਂ ਤੁਸੀਂ ਦੇਖ ਲਿਓ। ਜਿੱਥੇ ਜਿੱਥੇ ਤੁਸੀਂ ਕਾਗਜ਼ ਭਰੇ ਸੀਗੇ, ਤਲਵੰਡੀ ਚਾਰ ਥਾਵਾਂ 'ਤੇ ਭਰੇ ਗਏ ਆ ਸਾਰੇ ਫਾਰਮ ਜਿਹੜੇ ਭਰੇ ਆ। ਕਿਉਂ ਬਾਹਠ ਇਕਾਹਠ ਬਾਹਠ ਬਾਹਠ ਪਿੰਡ ਆ ਮੈਨੂੰ ਲੱਗਦਾ, ਬਾਹਠ ਪਿੰਡ ਹੋਣ ਕਰਕੇ ਭੀੜ ਜ਼ਿਆਦਾ ਹੋ ਜਾਂਦੀ ਸੀ ਅਤੇ ਚਾਰ ਜਗ੍ਹਾ 'ਤੇ ਇਹ ਫਾਰਮ ਭਰੇ ਗਏ ਨੇ। ਉੱਥੇ ਉੱਥੇ ਜਿੱਥੇ ਫਾਰਮ ਭਰੇ ਆ, ਜਿਹੜੇ ਭਰਾ ਨੂੰ ਨਹੀਂ ਪਤਾ ਲੱਗਿਆ, ਉਲਝੇ ਹੋਏ ਆ, ਤਾਂ ਉਸੇ ਜਗ੍ਹਾ 'ਤੇ ਜਾ ਕੇ ਦੇਖ ਸਕਦੇ ਹੋ, ਉੱਥੇ ਹੀ ਇਹ ਲਿਸਟਾਂ ਲੱਗੀਆਂ ਹੋਈਆਂ। ਅਤੇ ਬਾਕੀ ਮੈਂ ਸਾਰੀ ਵੀਡੀਓ ਬਣਾ ਲਿਆ, ਵੀਡੀਓ ਥੋੜ੍ਹੀ ਹੈ ਤਾਂ ਲੰਬੀ, ਕਿਉਂ ਪਿੰਡ ਬਾਹਲੇ ਸੀ। ਹੁਣ ਪਿੰਡ ਆ ਸਾਰੇ ਉੱਪਰ ਲਿਖੇ ਪਏ ਆ, ਆਪਾਂ ਭਾਗੀ ਬਾਂਦਰ ਲਿਖਿਆ ਹੋਇਆ। ਸਾਰੇ ਪਿੰਡਾਂ ਦੇ ਜਿੰਨੇ ਵੀ ਪਿੰਡ ਹੈ, ਪਿੰਡਾਂ ਦੇ ਨਾਂ ਉੱਪਰ ਲਿਖੇ ਨੇ। ਜਿਹੜੇ ਵੀ ਚੋਣ ਲੜਨ ਲੜਨ ਦੇ ਯੋਗ ਸੀਗੇ ਸਰਪੰਚ, ਉਹਨਾਂ ਦੀ ਵੀ ਰਸੀਦ ਵਿੱਚ ਨਾਂ ਹੈਗਾ ਵੀ ਚੋਣ ਲੜ ਸਕਦੇ ਹੈ। ਅਤੇ ਜਿਨ੍ਹਾਂ ਦੇ ਵਿੱਚ ਕੋਈ ਕਮੀ ਪੇਸ਼ੀ ਸੀਗੀ ਕਾਗਜ਼ਾਂ ਦੇ ਵਿੱਚ, ਫਾਰਮਾਂ ਦੇ ਵਿੱਚ, ਉਹਨਾਂ ਦੇ ਕਾਗਜ਼ ਰਿਜੈਕਟ ਹੋਏ ਨੇ, ਉਹ ਮੰਨ ਲਓ ਰੱਦ ਹੋ ਗਏ ਸਰਪੰਚਾਂ ਦੇ। ਇਸ ਤਰ੍ਹਾਂ ਹੀ ਜਿਹੜੇ ਸੀਗੇ ਮੈਂਬਰ, ਮੈਂਬਰਾਂ ਦੇ ਸੀਗੇ, ਜਿਹੜੇ ਮੈਂਬਰਾਂ ਦੇ ਸਾਰੇ ਕਾਗਜ਼ ਪੱਤਰ ਸਹੀ ਸੀਗੇ, ਪ੍ਰੂਫ ਸਹੀ ਸੀਗੇ, ਉਹਨਾਂ ਦੇ ਸਾਰੇ ਸਹੀ ਹੈ, ਨਹੀਂ ਰਿਜੈਕਟ ਹੋਏ। ਜਿਨ੍ਹਾਂ ਦੇ ਕੋਈ ਕਮੀ ਪੇਸ਼ੀ ਸੀਗੀ ਉਹਨਾਂ ਦੇ ਰਿਜੈਕਟ ਹੋਏ ਆ। ਇਹ ਲਿਸਟਾਂ ਦੇ ਵਿੱਚ ਹਰ ਪਿੰਡ ਦੇ ਨਾਂ ਲਿਖਿਆ ਹੋਇਆ ਸਾਰਿਆਂ ਦਾ। ਜੇ ਔਰਤਾਂ ਲਈ ਸੀਗੇ ਜਿਹੜੇ ਜਿਹੜੇ ਵਾਰਡ, ਜਿਹੜੇ ਜਿਹੜੇ ਪਿੰਡਾਂ ਦੇ, ਕਈ ਪਿੰਡ ਸੀਗੇ ਰਿਜ਼ਰਵ ਕੋਟੇ ਵਿੱਚ, ਰਿਜ਼ਰਵ 'ਚ ਸੀਗੇ, ਉਹ ਰਿਜ਼ਰਵ ਵਾਲੇ ਵੀ ਇਹਦੇ ਵਿੱਚ ਦੱਸੇ ਹੋਏ ਹੈ ਕਿ ਇਹ ਚੋਣ ਔਰਤਾਂ ਲੜ ਸਕਦੀਆਂ ਸੀ, ਉਹ ਵੀ ਇਹਦੇ ਵਿੱਚ ਦਿੱਤੇ ਹੋਏ ਆ। ਹਰੇਕ ਲਿਸਟ ਦੇ ਵਿੱਚ ਆਪਦਾ ਆਪਦਾ ਪਿੰਡ ਦਾ ਅਤੇ ਆਪਦਾ ਨਾਂ ਪੜ੍ਹ ਸਕਦੇ ਹੋ।
ਮੰਨ ਲਓ ਤੁਹਾਡਾ ਨਾਂ ਆਜੂ, ਪਿੰਡ ਦਾ ਵੀ ਨਾਂ ਆਜੂ, ਪਤੀ ਦਾ ਨਾਂ ਆਜੂ, ਪਿਓ ਦਾ, ਮਾਂ ਦਾ, ਸਾਰੇ ਵਿੱਚ ਹੀ ਲਿਸਟ ਦੇ ਆਜੂਗਾ ਅਤੇ ਵਾਰਡ ਵੀ ਲਿਖੇ ਆ ਜਾਣਗੇ। ਕਈਆਂ ਦੇ ਵਿੱਚ ਚੱਕਰ ਹੋਰ ਵੀ ਹੈਗੇ ਇਹਦੇ ਵਿੱਚ, ਉਹ ਤੁਸੀਂ ਧਿਆਨ ਨਾਲ ਦੇਖ ਲਿਓ। ਇਹ ਵਾਰਡ ਜਿਹੜੇ ਦੋ ਨੰਬਰ ਵਾਰਡ ਦੇ ਵਿੱਚ ਆ, ਉਹ ਐਂ ਨਹੀਂ ਪਤਾ ਵਾਰਡ ਤਿੰਨ ਲਿਖਿਆ ਪਿਆ ਹੋਵੇ ਉਹਦਾ। ਜਿਹੜੇ ਪੰਜ ਨੰਬਰ 'ਚ ਆ, ਉਹਦਾ ਇੱਕ 'ਚ ਲਿਖਿਆ ਪਿਆ ਹੋਵੇ। ਇਹਦਾ ਵਾਰਡਾਂ 'ਚ ਵੀ ਉਲਟ ਫੁਲਟ ਹੋਇਆ ਪਿਆ। ਉਹ ਲਿਸਟਾਂ ਦੇ ਵਿੱਚ ਬਹੁਤ ਫਰਕ ਹੈ ਜਿਨ੍ਹਾਂ ਦੇ। ਜਿਹੜੀ ਵੀ ਲਿਸਟ ਆ ਮੰਨ ਲਓ ਇਹ ਬਣੀਆਂ ਹੋਈਆਂ ਨੇ, ਲਿਸਟ ਦੇ ਨੀਚੇ ਵਾਲੇ ਥਾਂ ਲਿਖਿਆ ਹੋਊਗਾ ਜਿਹੜੇ ਅਯੋਗ ਅਯੋਗ ਲਿਖਿਆ ਹੋਊ ਵੀ ਚੋਣ ਲੜਨ ਦੇ ਅਯੋਗ ਨਹੀਂ ਹੈ। ਅਤੇ ਜਿਹੜੇ ਚੋਣ ਲੜਨ ਯੋਗ ਹੈ ਉਮੀਦਵਾਰ ਸਾਰੇ, ਉਹ ਉੱਪਰ ਲਿਖੇ ਹੋਣਗੇ ਅਤੇ ਇਹਦੀ ਫਾਰਮ ਦੇ ਜਮਾਂ ਨੀਚੇ ਲਿਖਿਆ ਹੋਊ ਅਯੋਗ, ਵੀ ਇਹ ਨਹੀਂ ਹੈਗਾ, ਲੜ ਨਹੀਂ ਸਕਦਾ ਚੋਣ। ਜਿਹੜੀ ਕੋਈ ਵੀ ਕਮੀ ਪੇਸ਼ੀ ਹੋਊਗੀ, ਵੀ ਕੋਈ ਗਲਤੀ ਹੋਊ, ਫਾਰਮ ਰਿਜੈਕਟ ਹੋਣ ਦੇ ਕਾਰਨ ਹੁੰਦੇ ਨੇ ਨਾ ਜਿਹੜੇ, ਉਹ ਲਿਖਿਆ ਹੁੰਦਾ ਵੀ ਕਾਰਨ ਕੀ ਹੋਇਆ, ਵੀ ਜਾਂ ਕੋਈ ਜਾਤੀ ਸਰਟੀਫਿਕੇਟ ਨਹੀਂ ਸੀਗਾ, ਜਾਂ ਕੋਈ ਮੰਨ ਲਓ ਬਿੱਲ ਨਹੀਂ ਸੀਗਾ, ਕੋਈ ਵੀ ਚੀਜ਼ ਆ ਮੰਨ ਲਓ ਜਿੰਨੇ ਆਪਾਂ ਫਾਰਮ ਦੇ ਵਿੱਚ ਭਰਦੇ ਹਾਂ, ਕੋਈ ਨਾਂ ਦੀ ਗਲਤੀ ਵੀ ਆ ਜਾਂਦੀ ਹੈ ਵਿੱਚ। ਆਹ ਲਾਲਿਆਣਾ ਪਿੰਡ ਦੀ ਆ ਗਈ। ਹਾਂ, ਸਾਰੇ ਸਹੀ ਹੈ। ਇਹ ਟਾਈਮ ਤਾਂ ਵੀਡੀਓ ਬਣਾਉਣ 'ਤੇ ਤਾਂ ਲੱਗ ਜਾਂਦਾ ਕਈ ਵਾਰੀ, ਹੁਣ ਲੰਮੀ ਲਿਸਟ ਹੁੰਦੀ ਹੈ ਨਾ, ਪੜ੍ਹੀ ਨਹੀਂ ਜਾਂਦੀ, ਫਿਰ ਫਿਰ ਰੋਕ ਰੋਕ ਕੇ ਪੜ੍ਹਨੀ ਪੈਂਦੀ ਹੈ। ਹੁਣ ਨਾਵਾਂ ਦਾ ਨਹੀਂ ਪਤਾ ਲੱਗਦਾ ਚੰਗੀ ਤਰ੍ਹਾਂ, ਦਿਖਾਉਣੇ ਪੈਂਦੇ ਨੇ। ਇਹ ਵੀ ਲੰਮੀ ਲਿਸਟ ਲਾਲਿਆਣੇ ਦੀ ਹੈ। ਇਹ ਆ ਗਈ ਨੱਤਾਂ ਦੀ, ਨੱਤ ਪਿੰਡ ਆ ਗਿਆ। ਆ ਗਿਆ ਲੇਲੇ ਵਾਲਾ।
ਗੁਰੂਸਰ ਜਗ੍ਹਾ, ਗੁਰੂਸਰ ਜਗ੍ਹਾ ਜਿਹੜਾ ਤਲਵੰਡੀ ਸਾਬੋ ਦੇ ਨਾਲ ਪਿੰਡ ਆ, ਉਹਨੂੰ ਕਹਿੰਦੇ ਹੋਣੇ ਗੁਰੂਸਰ ਨੂੰ, ਗੁਰੂਸਰ ਜਗ੍ਹਾ। ਇੱਕ ਤਾਂ ਆ ਗਿਆ ਐਮ ਐਲ ਏ ਦਾ ਪਿੰਡ ਜਗ੍ਹਾ ਰਾਮ ਤੀਰਥ, ਇਹ ਗੁਰੂਸਰ ਜਗ੍ਹਾ ਲਿਖਿਆ ਪਿਆ। ਅੱਜ ਛੇ ਤਰੀਕ ਆ, ਮੰਨ ਲਓ ਕੱਲ੍ਹ ਨੂੰ ਲਾਸਟ, ਸਾਰਾ ਰਿਜੈਕਟ ਵੀ ਹੋ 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 ਸਕਦੇ ਨੇ ਅਤੇ ਬਾਕੀ ਜਿਨ੍ਹਾਂ ਨੇ ਵਾਪਸ ਵਾਪਸੀ ਕਰਨੀ ਹੈ, ਚੱਕਣੇ ਆ ਫਾਰਮ ਆਪਦੇ, ਉਹ ਵੀ ਚੱਕ ਸਕਦਾ ਸੱਤ ਤੱਕ। ਸ਼ੇਖਪੁਰਾ ਪਿੰਡ, ਇਹਦੇ ਵਿੱਚ ਐਂ ਵੀ ਹੈ ਨਾ, ਕਈ ਵਾਰ ਨਹੀਂ ਪਤਾ ਲੱਗਿਆ ਹੁੰਦਾ ਕਿਸੇ ਨੂੰ, ਉਹ ਮੈਂ ਡਬਲ ਵੀ ਥੋੜ੍ਹਾ ਜਿਹਾ ਕਰਤਾ ਸੀਗਾ ਇਹ, ਵੀ ਕੋਈ ਗਲਤੀ ਰਹਿ ਜਾਂਦੀ ਦੇਖਣ ਨੂੰ, ਚੰਗੀ ਤਰ੍ਹਾਂ ਨਾਮ ਨਹੀਂ ਦਿਖਦੇ। ਆਹ ਆਹ ਉਮੀਦਵਾਰ ਆ ਜਿਹੜੇ ਥੱਲੇ ਅਯੋਗ ਹੈ ਇਹ, ਇਹਨਾਂ ਦੀ ਕੋਈ ਗਲਤੀ ਹੋਊਗੀ। ਭਗਵਾਨਪੁਰਾ, ਭਾਗੀ ਬਾਂਦਰ ਕਲਾਂ, ਭਾਗੀ ਬਾਂਦਰ ਤਾਂ ਆਪਾਂ ਕਹਿ ਦਿੰਦੇ ਸੀ, ਭਾਗੀ ਬਾਂਦਰ ਕਲਾਂ ਵੀ ਹੈ। ਫੁੱਲੋ ਖਾਰੀ, ਅੱਧੇ ਕੁ ਪਿੰਡਾਂ ਦਾ ਤਾਂ ਹੀ ਪਤਾ ਲੱਗਦਾ। ਆ ਮੇਰਾ ਪਿੰਡ ਆ ਗਿਆ ਜੱਜਲ, Jagtar Jajjal ਦਾ ਪਿੰਡ ਆ ਗਿਆ। ਹਾਂ ਜੱਜਲ, ਇਹ ਸਰਪੰਚ ਆ ਇਕੱਲੇ, ਇਹ ਸਰਪੰਚ ਸਾਰੇ ਸਹੀ ਲੱਗਦੇ ਆ ਮੇਰੇ ਤਾਂ ਪਿੰਡ ਦੇ।
ਆਹ ਦੀਂਹਦਾ ਘੱਟ ਹੈ ਇਹ, ਤਾਂ ਹੀ ਰੋਕਣਾ ਪੈਂਦਾ ਚੰਗੀ ਤਰ੍ਹਾਂ ਵੀ ਜ਼ੂਮ ਜਿਹਾ ਕਰਕੇ ਪਤਾ ਲੱਗ ਜੇ ਵੀ। ਇੱਕ ਤਾਂ ਬਰੀਕੀ 'ਚ ਲਿਖਿਆ ਸੀ ਉਹ। ਹੁਣ ਮੈਂ ਤਾਂ ਮੋਬਾਇਲ ਵੀ ਜਮਾਂ ਨਾਲ ਲਾ ਰੱਖਿਆ, ਜੇ ਬਾਹਲਾ ਜ਼ੂਮ ਜੇ ਕਰਦੇ ਫਿਰ ਜਮਾਂ ਭੱਦੇ ਹੋ ਜਾਂਦੇ ਆ। ਬਾਕੀ ਤੁਸੀਂ ਆਪ ਜ਼ੂਮ ਜਿਹਾ ਕਰਕੇ ਦੇਖ ਲਿਓ ਰੋਕ ਕੇ ਵੀਡੀਓ ਨੂੰ। ਥੱਲੇ ਉਹ ਸਾਰੀ ਪੰਜਾਬੀ ਪਾਤੀ, ਉੱਪਰ ਅੰਗਰੇਜ਼ੀ ਪਾਤੀ। ਪਤਾ ਨਹੀਂ ਇਹੋ ਜਿਹਾ ਕਿਹੜਾ ਮੁਲਾਜ਼ਮ ਸੀ ਜਿਹਦਾ ਸਾਰੇ ਇਹਨੂੰ ਅੰਗਰੇਜ਼ੀ 'ਚ ਕਰ ਇੰਗਲਿਸ਼ 'ਚ। ਉਲਝਾਉਣ ਵਾਲੀ ਗੱਲ ਹੋ ਜਾਂਦੀ ਹੈ ਨਾ, ਵਿੱਚ ਹੁੰਦੇ ਆ ਮੁਲਾਜ਼ਮ ਵੀ ਐਵੇਂ ਉਲਝਾ ਦਿੰਦੇ ਆ। ਜਦੋਂ ਨਾਮ ਪੰਜਾਬੀ 'ਚ ਪਾਤੇ, ਮੇਨ ਭਾਸ਼ਾ ਪੰਜਾਬੀ ਹੈ, ਅਤੇ ਤੁਸੀਂ ਉੱਪਰ ਵੀ ਪੰਜਾਬੀ 'ਚ ਪਾ ਦਿਓ, ਜਿਹੜਾ ਬੰਦਾ ਇੰਗਲਿਸ਼ ਨਹੀਂ ਪੜ੍ਹਿਆ। ਆਹ ਕੁਛ ਸਾਲ ਲੰਘਣਗੇ, ਉਦੋਂ ਬਾਅਦ ਤੁਸੀਂ ਹਿੰਦੀ ਲਿਖਣ ਲੱਗ ਜਾਓਗੇ ਆਪਦੀ ਮਰਜ਼ੀ ਨਾਲ। ਇੰਗਲਿਸ਼ ਨੂੰ ਚੱਲ ਫਿਰ ਵੀ ਆਪਾਂ ਪੜ੍ਹਨ ਯੋਗ ਹੈਗੇ ਹਾਂ, ਪੜ੍ਹ ਲਾਂਗੇ। ਜੇ ਹਿੰਦੀ ਲਿਖਣ ਲੱਗ ਗਏ ਫਿਰ ਆਪਾਂ ਨੂੰ ਕੈ ਖੈ ਵੀ ਨਹੀਂ ਆਉਣੀ। ਜਿਹੜੇ ਉੱਪਰ ਲਿਖੇ ਹੋਏ ਨਾ, ਉਲਝਣ ਦੀ ਕੋਈ ਗੱਲ ਨਹੀਂ ਹੈਗੀ ਵੀ ਉਹ ਨੇਮ ਲਿਖੇ ਹੋਏ ਆ, ਜਿਹੜੇ ਨਾਮ ਹੈ। ਪਹਿਲੇ ਨੰਬਰ 'ਤੇ ਨਾਮ ਆ ਜਾਣਗੇ, ਫਿਰ ਉਹ ਪਿਤਾ ਦਾ ਨਾਂ ਜਾਂ ਮਾਤਾ ਦਾ ਨਾਂ ਉਹ ਆ ਜਾਣਗੇ। ਉਸ ਤੋਂ ਬਾਅਦ ਇਹ ਵਾਰਡ ਆ ਜਾਣਗੇ, ਵਾਰਡਾਂ ਤੋਂ ਅੱਗੇ ਪਿੰਡ ਆ ਜਾਊਗਾ। ਇਹ ਜਿਹੜਾ ਲਿਖਿਆ ਪਿਆ ਹਾਂ ਜਾਂ ਨਹੀਂ ਲਿਖਿਆ ਪਿਆ, ਇਹ ਵੀ ਕੋਈ ਚੱਕਰ ਨਹੀਂ ਉਲਝਣ ਵਾਲਾ। ਇਹਦੇ ਵਿੱਚ ਉਹ ਪੁੱਛਦੇ ਹੁੰਦੇ ਆ ਜਰਨਲ 'ਚ ਹੈ ਕਿ ਉਹਦੇ ਵਿੱਚ ਹੈ ਵੀ ਵੀ ਇਹ ਲੇਡੀਜ਼ ਵਾਸਤੇ ਹੁੰਦਾ ਇੱਕ, ਇੱਕ ਜੈਂਟਸ ਵਾਸਤੇ ਹੁੰਦਾ, ਉਹਦਾ ਹਾਂ ਨਾ ਲਿਖਿਆ ਹੁੰਦਾ ਇਹ। ਆ ਇੱਥੇ ਪੰਜਾਬੀ 'ਚ ਆ ਗਿਆ।
ਇਹ ਉਲਝਣ ਵਾਲੀ ਕੋਈ ਗੱਲ ਨਹੀਂ ਇਹਦੇ ਵਿੱਚ ਬਾਈ ਜੀ। ਅਤੇ ਬਾਕੀ ਇਹ ਵੀਡੀਓ ਨਾ ਜੇ ਕੋਈ ਉਮੀਦਵਾਰ ਨੂੰ ਕੋਈ ਫਰਕ ਲੱਗਿਆ ਤਾਂ ਉਹਨੂੰ ਦਿਖਾ ਵੀ ਦਿਓ, ਭੇਜ ਵੀ ਦਿਓ। ਕਿਉਂ ਫਿਰ ਐਂ ਭੇਜਣ ਦਾ ਐਂ ਹੁੰਦਾ ਵੀ ਬੰਦੇ ਨੂੰ ਪਤਾ ਹੀ ਨਾ ਲੱਗੇ ਜਦੋਂ, ਫਿਰ ਮਗਰ ਰੌਲਾ ਪਾਉਣ ਦਾ ਫਾਇਦਾ ਨਹੀਂ। ਇਹ ਕੱਲ੍ਹ ਨੂੰ ਆਪਾਂ ਰੌਲਾ ਪਾ ਕੇ ਕਰਵਾ ਸਕਦੇ ਹਾਂ ਸਹੀ ਵੀ ਕਮੀ ਦੱਸੋ ਕੀ ਆ। ਅਤੇ ਬਾਕੀ ਕੋਈ ਬਾਹਲੀਆਂ ਗਲਤੀਆਂ ਤਾਂ ਆਈਆਂ ਵੀ ਨਹੀਂ ਖੈਰ ਹਲਕਾ ਤਲਵੰਡੀ 'ਚ, ਕਿਉਂ ਇੱਕ ਅੱਧਾ ਤਾਂ ਊਂ ਕਾਗਜ਼ਾਂ 'ਚ ਫਰਕ ਪੈ ਜਾਂਦਾ ਬੰਦੇ ਦੇ, ਵੀ ਜਾਣ ਬੁੱਝ ਕੇ ਨਹੀਂ ਕੋਈ ਕਰਿਆ। ਮੈਂ ਸਾਰੀਆਂ ਜਿੰਨੀਆਂ ਲਿਸਟਾਂ ਦੇਖੀਆਂ। ਬਾਕੀ ਜਿੱਤ ਹਾਰ ਤਾਂ ਬਾਈ ਜੀ ਹੁੰਦੀ ਆ। ਹੁਣ ਮੇਰੇ ਪਿੰਡ ਦੇ ਚਾਰ ਸਰਪੰਚ ਉੱਠੇ ਆ, ਚਾਰਾਂ ਦੇ ਵਿੱਚੋਂ ਜਿੱਤੂ ਤਾਂ ਇੱਕੋ ਹੀ ਹੋਣਾ। ਇੱਕ ਮਲਕੀਤ ਸਿੰਘ ਰਾਜੂ ਹੈ, ਚਮਕੌਰ ਸਿੰਘ ਸਿੱਧੂ ਹੈ ਅਤੇ ਜਗਮੇਲ ਸਿੰਘ ਸਿੱਧੂ ਹੈ ਅਤੇ ਕੁਲਵੰਤ ਸਿੰਘ ਹੈ। ਚਾਰ ਸਰਪੰਚ ਹੈ ਅਤੇ ਮੈਂਬਰ ਤਾਂ ਸਰਬਸੰਮਤੀ ਨਾਲ ਬਣਾ ਤੇ। ਅਤੇ ਇੱਕ ਵਾਰਡ ਰਹਿੰਦਾ ਹਜੇ, ਇੱਕ ਨੰਬਰ ਵਾਰਡ, ਉਹਦਾ ਹੈ ਕੁਲਦੀਪ ਸਿੰਘ ਅਤੇ ਇੱਕ ਮਨਪ੍ਰੀਤ, ਉਹ ਦੋ ਰਹਿੰਦੇ ਨੇ ਮੈਂਬਰ, ਦੋ ਮੈਂਬਰ ਇੱਕ ਇੱਕ ਨੰਬਰ 'ਚ ਹੀ ਹੈ ਮੈਨੂੰ ਲੱਗਦਾ। ਲਓ ਜੀ।